ਰਹੇ। ਬਹੁਤ ਮਿਹਰਬਾਨੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪਾਸਟਰ ਸ਼ਮੌਨ ਜੀ ਦਾ, ਜਿਨ੍ਹਾਂ ਨੇ ਇੱਕ ਵਾਰ ਫਿਰ ਆਪਣੀ ਸ਼ਮੂਲੀਅਤ ਦੇ ਕੇ ਸਾਡੇ ਇਸ ਇਲਾਕੇ ਨੂੰ ਬਾਬਰਕਤ ਕੀਤਾ ਹੈ। ਤੁਹਾਡੇ ਮੁਬਾਰਕ ਕਦਮ ਇਸ ਇਲਾਕੇ 'ਚ ਪਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀ ਆਇਆਂ ਆਖਦਾ ਹਾਂ। ਅਕਸਰ ਕਹਿੰਦਾ ਕਿ ਦੁਨੀਆ ਦਾ ਹਰ ਬੰਦਾ ਮੰਗਦਾ, ਕੋਈ ਮਾੜਾ ਕੋਈ ਚੰਗਾ ਮੰਗਦਾ। ਧਿਆਨ ਨਾਲ ਸੁਣਨਾ। ਦੁਨੀਆ ਦਾ ਹਰ ਬੰਦਾ ਮੰਗਦਾ, ਕੋਈ ਮਾੜਾ ਕੋਈ ਚੰਗਾ ਮੰਗਦਾ। ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਕੋਈ ਘਰ ਮੰਗੇ, ਕੋਈ ਦਰ ਦਰ ਮੰਗੇ, ਕੋਈ ਮਹਿਲਾਂ ਦੇ ਵਿੱਚ ਵਸਦਾ ਏ, ਕੋਈ ਪੁਲ ਥੱਲੇ ਰਾਤਾਂ ਕੱਟਦਾ ਏ। ਪਰ ਖੁਦਾਵੰਦ ਯੀਸ਼ੂ ਮਸੀਹ ਕਹਿੰਦੇ ਨੇ, ਕਹਿੰਦੇ ਤੂੰ ਮੇਰੇ ਪਿੱਛੇ ਹੋ ਤੁਰ ਲੈ, ਨਵੀਆਂ ਗੁਲਜ਼ਾਰਾਂ ਖਿੜਨਗੀਆਂ, ਮੇਰੇ ਧਰਮ ਤੇ ਰਾਜ ਦੀ ਖੋਜ ਕਰੀ, ਬਰਕਤਾਂ ਪਿੱਛੇ ਪੈ ਪੈ ਮਿਲਣਗੀਆਂ।
ਹਾਲੇਲੂਇਆ,
ਬਰਕਤਾਂ ਪਿੱਛੇ ਪੈ ਪੈ ਮਿਲਣਗੀਆਂ ਜਦੋਂ ਤੁਸੀਂ ਯੀਸ਼ੂ ਮਸੀਹ ਦਾ ਪਿੱਛਾ ਕਰੋਗੇ।
ਹਾਲੇਲੂਇਆ। ਰੁਲ ਜਾਣਾ ਸੀ ਜਿੰਦੜੀ ਐਵੇਂ ਨਹੀਂ,
ਆਹ
ਇਹ ਜਿੰਦੜੀ ਬੜੀ ਕੀਮਤੀ ਆ। ਰੁਲ ਜਾਣਾ ਸੀ ਜਿੰਦੜੀ ਐਵੇਂ ਨਹੀਂ ਜੇ ਮਸੀਹ ਸੰਗਤ ਨਾ ਮਿਲਦੀ। ਕਿੱਥੇ ਜਾਂਦੇ ਫਰਿਆਦੀ ਜੇ ਤੇਰਾ ਦਰਬਾਰ ਨਾ ਹੁੰਦਾ? ਹੁਣ ਤੁਸੀਂ ਵੀ ਸਾਰੇ ਇੱਥੇ ਨਹੀਂ ਸੀ, ਹੁਣ ਅਸੀਂ ਵੀ ਪਾਸਟਰ ਜੀ ਇੱਥੇ ਨਹੀਂ ਸੀ ਜੇ ਸਾਡੇ ਵਿੱਚ ਯਿਸੂ ਮਸੀਹ ਦਾ ਪਿਆਰ ਨਾ ਹੁੰਦਾ।
ਪਿਆਰ ਨਾ ਹੁੰਦਾ।
ਜ਼ੋਰਦਾਰ ਤਾੜੀ, ਜ਼ੋਰਦਾਰ ਪਾਸਟਰ ਸ਼ਿਮੋਨ ਦੇ ਪਰਮੇਸ਼ਵਰ ਦਾ ਧੰਨਵਾਦ।
ਤੁਹਾਡੀਆਂ ਜ਼ੋਰਦਾਰ ਤਾੜੀਆਂ, ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਸ਼ੁਕਰੀਆ, thank you.
ਹਾਲੇਲੂਇਆ।